ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਹੋ ਜੀ? ਜੀ ਮੀਂਹ ਫਿਰ ਕਿੱਥੇ ਕਿੱਥੇ ਪੈਣ ਡਿਆ ਸਾਡੇ ਤੇ ਜੀ, ਮੇਲੇ ਦਾ ਮਜ਼ਾ ਹੀ ਮਰ ਗਿਆ ਮੀਂਹ ਨਾਲ, ਕਿਉਂ ਵੀ ਮੇਲਾ ਜੀ ਨਿਹੰਗ ਸਿੰਘਾਂ ਦਾ ਵਾ ਤੇ ਲਾਸਟ ਵਾਲੇ ਡੇ ਵਾਲੇ ਦਿਨ ਹੁੰਦਾ ਇੱਥੇ ਘੋੜ ਦੌੜ ਹੁੰਦੀ ਆ, ਛਿੰਝ ਹੁੰਦੀ ਆ ਤੇ ਉਹਦਾ ਮਜ਼ਾ ਹੀ ਵੱਖਰਾ ਹੁੰਦਾ। ਸੋਚਿਆ ਸੀ ਕਿ ਚਲੋ ਤੁਹਾਨੂੰ ਉਹ ਵੀ ਦਿਖਾਵਾਂਗੇ, ਪਰ ਉਹ ਬਾਬੇ ਨੂੰ ਲੱਗਦਾ ਮੇਰੀ ਵੀਡੀਓ ਵੇਖ ਲਈ ਆ ਵੀ ਸਾਉਣ ਮਹੀਨੇ 'ਚ ਮੀਂਹ ਪਾਈਦਾ, ਪਿਛਲੇ ਮਹੀਨੇ 'ਚ ਪਾਤਾ, ਉਹ ਕੰਮ ਹੋ ਗਿਆ। ਹੁਣ ਬਾਬਾ ਜੀ ਕੱਲ੍ਹ ਦੇ ਹਟਣ ਹੀ ਨਹੀਂ ਡਏ। ਬਾਈ ਤਰੀਕ ਵੀ ਸਵੇਰੇ ਜਿਉਂ ਲੱਗੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਤੇ ਅੱਜ ਵੀ ਸਵੇਰ ਦਾ ਹੀ ਪੈਣ ਡਿਆ ਤੇ ਸੁੱਖ ਨਾਲ ਪਾਣੀ ਪਾਣੀ ਹੋਇਆ ਹਰ ਬੰਨੇ। ਤੇ ਇੱਕ ਜੀ ਮੀਂਹ ਦਾ ਕਰਕੇ ਘਰ ਦਾ ਕੰਮ ਬੜਾ ਵੱਧ ਜਾਂਦਾ ਤੇ ਫਿਰ ਨਹੀਂ ਤੇ ਕਜਾ ਅਰਲੀ ਮਾਰਨਿੰਗ ਚੱਲ ਜਾਣਾ ਸੀ ਕਜਾ, ਹੁਣ ਮੀਂਹ ਦਾ ਕਰਕੇ ਸਾਨੂੰ ਕੰਮ ਕੁਮ ਕਰਕੇ ਲੇਟ ਹੋ ਗਏ ਕਰਦੇ ਕਰਦੇ। ਤੇ ਬਾਕੀ ਤੇ ਚਲੋ ਫੈਮਿਲੀ ਚੱਲ ਗਈ ਹੈ, ਬਸ ਮੈਂ ਹੀ ਇਕੱਲਾ ਘਰੇ ਸੀ। ਤੇ ਬਾਕੀ ਤੁਸੀਂ ਵੇਖ ਸਕਦੇ ਜੀ ਮੀਂਹ ਨਾਲ ਮਾਹੌਲ ਬਣਿਆ ਪੂਰਾ ਹੀ, ਮੌਸਮ ਬੜਾ ਘੈਂਟ ਆ। ਆਪਾਂ ਛਤੜੀ ਇਸ ਲਈ ਲਈ ਆ ਕਿ ਥੋੜਾ ਥੋੜਾ ਮੀਂਹ ਪੈਣ ਡਿਆ, ਨਹੀਂ ਤਾਂ ਪਿੰਡੋਂ ਕਿਸੇ ਨੂੰ ਸੱਦ ਲੈਣਾ ਸੀ, ਪਰ ਤੁਰ ਕੇ ਜਾਣ ਦਾ ਮਜ਼ਾ ਵੱਖਰਾ, ਸੋਚਿਆ ਤੁਰ ਕੇ ਚੱਲਦੇ ਆ। ਤੇ ਅੱਜ ਆ ਜੀ ਆਪਣੇ ਪਿੰਡ ਮੱਧ ਦਾ ਦਿਨ, ਗੁਰੂ ਮਹਾਰਾਜ ਦੇ ਘਰ ਮੇਲੇ ਦਾ ਮੱਧ ਦਾ ਦਿਨ ਆ ਤੇ ਅੱਜ ਆ ਜੀ ਆਪਣੇ ਖੀਰ ਪੂੜਿਆਂ ਦਾ ਲੰਗਰ। ਤੇ ਕੱਲ ਨੂੰ ਵੇਖੋ ਕਿਹੜੀ ਕਿਹੜੀ ਵੈਰਾਈਟੀ ਬਣਦੀ ਆ। ਤੇ ਅੱਜ ਤਾਂ ਖੀਰ ਪੂੜੇ ਆ ਤੇ ਬਾਕੀ ਫੈਮਿਲੀ ਜਾ ਚੁੱਕੀ ਆ, ਬਾਕੀ ਆਪਾਂ ਉੱਥੇ ਦਾ ਮਾਹੌਲ ਤੁਹਾਨੂੰ ਜਾ ਕੇ ਵਿਖਾਉਣੇ ਆ ਜੀ। ਚਲੋ ਜੀ ਚੱਲੀਏ ਹੁਣ ਗੁਰੂ ਘਰ, ਦਿਖਾਉਣੇ ਆ, ਕਰਾਉਣੇ ਆ ਦਰਸ਼ਨ ਤੁਹਾਨੂੰ ਵੀ ਗੁਰੂ ਘਰ ਦੇ। ਨਾਲੇ ਵੇਖੋ ਜੀ ਇੱਧਰ ਉਹ ਆਲਾ ਦੁਆਲਾ ਪਾਣੀਓ ਪਾਣੀ, ਹਰਿਆਲੀ ਹਰਿਆਲੀ ਹੋਈ। ਇਹਨਾਂ ਦਿਨਾਂ ਚ ਲਾਓ ਜੀ ਰੁੱਖ ਜਿੰਨੇ ਵੀ ਲਾਉਣੇ ਆ। ਮੈਂ ਦੂਜਿਆਂ ਨੂੰ ਕਹੀ ਜਾਂਦਾ ਆਪ ਭਲੇ ਨਹੀਂ ਲਿਆਂਦੇ, ਪਰ ਅਸੀਂ ਵੀ ਲੈ ਆਉਣੇ ਆ ਜੀ। ਕੱਲ ਪਰਸੋਂ ਤੱਕ ਮੇਲੇ ਤੋਂ ਬਾਅਦ ਮੈਂ ਲਿਆਉਣੇ ਆ, ਆਪਾਂ ਘਰ ਦੇ ਆਲੇ ਦੁਆਲੇ ਰੁੱਖ ਵੀ ਲਾਉਣੇ ਆ, ਕਿਉਂਕਿ ਰੁੱਖਾਂ ਨਾਲ ਇੱਕ ਤਾਂ ਚਲੋ ਵਾਤਾਵਰਨ ਸਾਫ਼ ਹੁੰਦਾ, ਦੂਸਰਾ ਜੀ ਘਰ ਦੀ ਟੌਰ ਵੀ ਬਣਦੀ ਆ। ਥੋੜੇ ਫਰੂਟ ਵਾਲੇ ਲੈ ਕੇ ਆਵਾਂਗੇ, ਥੋੜੇ ਡੈਕੋਰੇਸ਼ਨ ਵਾਲੇ ਲੈ ਕੇ ਆਵਾਂਗੇ। ਚਲੋ ਜੀ ਬਾਕੀ ਗੱਲਾਂ ਕਰਦੇ ਬਾਅਦ ਵਿੱਚ, ਹੁਣ ਪਹੁੰਚੀਏ ਗੁਰੂ ਘਰ ਕਿਉਂਕਿ ਮੀਂਹ ਵੀ ਤੇਜ਼ ਹੋ ਗਿਆ ਵਾ। ਚੰਗਾ ਜੀ, ਸਤਿ ਸ੍ਰੀ ਅਕਾਲ। ਵਧੀਆ ਬਾਪੂ ਜੀ, ਮੀਂਹ ਪਾਈ ਜਾਂਦੇ ਜੇ?
ਉਹ ਠੀਕ ਹੈ। ਹਾਂਜੀ ਹਾਂਜੀ, ਮਹਾਰਾਜਾ
ਮਹਾਰਾਜ ਦਾ ਮਹਾਰਾਜ ਵੇਖ ਲਓ ਹਟਣ ਨਹੀਂ ਡਿਆ ਪਰਸੋਂ ਚੌਥ ਦਾ।
ਆ ਜਾਂਦਾ।
ਹਾਂਜੀ ਮੇਲੇ ਤੇ ਪੈਂਦਾ ਹੀ ਪੈਂਦਾ, ਇਹ ਤੇ ਗੱਲ ਪੱਕੀ ਆ ਜੀ।
ਬਾਕੀ ਆ ਮੇਲੇ ਤੇ ਪੈਂਦਾ ਹੀ ਆ। ਹਾਂ, ਇਹ ਤੇ ਜ਼ਰੂਰ ਪੈਂਦਾ ਹੀ।
ਚਲੋ ਜੀ ਆਜੋ ਬਜ਼ੁਰਗੋ ਮੇਲੇ।
ਚੱਲ।
ਤੁਰ ਕੇ ਜਾਂਦਾ ਭਰਾ ਵੇਖਿਆ ਹੀ ਨਹੀਂ ਗਿਆ ਮੁੰਡੇ ਕੋ। ਆ ਵੀਰ ਜੀ ਸਪੈਸ਼ਲ ਗੱਡੀ ਬੈਕ ਕਰਕੇ ਨਾ ਤੇ ਇਹ ਬੈਕ ਦੀ ਵੀਡੀਓ ਬਣਾਈ।
ਬੈਗ ਦੀ ਨਹੀਂ ਵੀਡੀਓ ਬਣਾਈ ਬਣਾਈ ਹੈ ਨਾ, ਲਾਲਣ ਲੱਗਾ ਸੀ ਨਾ ਥੱਲੇ ਦੀਦਾ ਨਹੀਂ ਸਾਈਡਾਂ 'ਚ ਕੁਛ ਵੀ, ਸਾਈਡਾਂ ਨਹੀਂ ਦੀਦਾ ਸੀ ਕੋਈ, ਰੱਬਾ ਕੈਮਰੇ ਆਸਰੇ ਆਈ।
ਤੂੰ ਲਾਲੇ ਲੱਗਾ ਸੀ, ਤੂੰ ਲਾਲੇ ਲੱਗਾ ਸੀ। ਬਾਅਦ ਚ ਦੇਖ, ਬਾਅਦ ਚ ਦੇਖ ਜਾਣਾ ਸੀ ਨਾ ਜਦੋਂ ਥੱਲੇ ਲਾਤੇ ਜਾਂਦੀ।
ਫਿਰ ਪ੍ਰਧਾਨੇ ਦੀ ਗੱਡੀ ਪਾ ਕੇ ਕੱਢਣੀ, ਉਹਨੇ ਤੇ ਕੰਜਰ ਨੇ ਤਾਰਨੀ ਨਹੀਂ ਥੱਲੇ।
ਆਓ ਚਲੋ ਜੀ ਆਪਾਂ ਪਹੁੰਚ ਗਏ ਗੁਰੂ ਘਰ, ਹੁਣ ਕਰਾਉਣੇ ਆ ਇਹ ਗੁਰੂ ਮਹਾਰਾਜ ਦੇ ਦਰਸ਼ਨ।
ਹਨਾ ਚੱਲ ਪਿਆ ਕੰਮ ਮਾਲ ਪੂੜਿਆਂ ਦਾ। ਹੈ ਉਹਦੇ ਹੱਸਦਾ ਏ। ਤੇਰੀ ਡਿਊਟੀ ਆ ਲਾਗੇ
ਉਹ ਕਹਿੰਦੇ ਅਸੀਂ ਚਾਹ ਨਹੀਂ ਸਕਦੇ।
ਭਰਾਵਾ, ਇਹ ਤੇ ਸਿੱਧਾ ਕੌਲਿਆਂ ਨਾਲ ਕੱਢੀ ਜਾਂਦੇ ਆ।
ਇਹ ਹਿਸਾਬ ਵੇਲਾ ਕਿੰਨਾ ਸਲਾਈ ਚ
ਹੈ ਗਰਮਾ ਗਰਮ ਚੱਲ ਪਿਆ ਕੰਮ। ਆਪਾਂ ਏਦਾਂ ਕਰੀਏ ਤੇ ਨਿਹੰਗ ਸਿੰਘਾਂ ਵਾਲਾ, ਹੋਰ ਪੰਜਾਬ ਦੀ ਕੀ ਹਾਲ ਜੇ?
ਹੈਗੀ
ਆਪਾਂ ਨਿਹੰਗ ਸਿੰਘਾਂ ਵਾਲਾ ਪ੍ਰਸ਼ਾਦਾ ਛਕੀਏ ਦਾਲ ਦਾ।
ਦਾਲ ਦਾਲ ਬਣੀ ਆ ਬੂਟੇ ਗੰਡੇ ਵਿੱਚ
ਚੱਲ ਆ ਜਾ ਫੇਰ ਸੰਬੂਤੇ ਗੰਢੇ ਤੇ ਖਾਈਏ। ਕਹਿੰਦਾ ਪਾ ਦਈਏ।
ਜਿੰਦੂ
ਚੱਲ ਪਿਆ ਚੱਲ ਪਿਆ।
ਚੱਲ ਪਿਆ।
ਗਿੰਦੂ ਵਰਤਾ ਦੇ ਵਰਤਾ ਦੇ, ਗਰਮਾ ਗਰਮ ਸਵਾਦ ਲੱਗਣੇ ਆ।
ਮੰਨੇ ਨੂੰ ਮੰਨੇ ਨੂੰ ਮੰਨੇ ਨੂੰ ਵਲੌਗ ਚਲਾਇਆ ਯਾਰ, ਮੰਨੇ ਨੂੰ ਵਲੌਗ ਚਲਾਇਆ ਯਾਰ।
ਆ ਲਓ ਮਨਦੀਪ, ਮਨਦੀਪ ਇਹ ਸਾਡੇ ਪਿੰਡ ਦਾ ਮਨਦੀਪ ਸਿੰਘ ਬਹੁਤ ਸੇਵਾ ਕਰਦਾ ਜੀ ਮੁੰਡਾ। ਸੰਗਤਾਂ ਸੰਗਤਾਂ ਤੱਕ ਜਦੋਂ ਨੂੰ ਵੀਡੀਓ ਪਹੁੰਚਣੀ ਉਦੋਂ ਤੁਸੀਂ ਛਕਦੇ ਨੇ ਆ।
ਮੁੱਖ ਐਮਐਲਏ।
ਚੱਲ ਚੱਲ ਹੋ ਸ਼ੁਰੂ। ਪਿਛਲੇ ਮੇਲੇ ਦੇ ਵੀ ਤੁਸੀਂ ਕੱਢੇ ਸੀ ਨਾ ਅੰਕਲ ਭਲਾ? ਹਾਂ ਤੁਸੀਂ ਨਹੀਂ ਗਏ ਆਪਣੇ ਉਹਦਾ ਹਰ ਮੇਲੇ ਤੇ। ਹੁਣ ਬਾਬਾ ਜੀ ਨੇ ਕਿਹਾ ਵੀ ਪੱਕੇ ਮੱਧ ਵਾਲੇ ਦਿਨ ਮਾਲਪੂੜੇ, ਮਾਲਪੂੜੇ ਮੱਧ ਵਾਲੇ ਦਿਨ ਪੱਕਾ ਹਰ ਮੇਲੇ ਤੇ।
ਕੱਲ ਨੂੰ ਵੱਡੇ ਪਦਾਰਥ ਦੇ ਲੰਗਰ ਚੱਲਣਗੇ, ਮਨਚੂਰੀਅਨ, ਆਈਸਕ੍ਰੀਮਾਂ, ਜਲੇਬ।
ਕੱਲ ਨੂੰ ਬਹੁਤ ਕੱਲ ਨੂੰ ਬਹੁਤ ਪਦਾਰਥ ਵਾ। ਹੋਰ ਕੀ, ਪਿੰਡ ਸਹੀ ਸੀ, ਤਰੱਕੀ ਦੀ ਰਾਹ ਤੇ ਜਾਣ ਡਿਆ ਵਾ।
ਕੱਲ ਨੂੰ ਮਨਚੂਰੀਅਨ ਚੱਲੂ।
ਹਾਂ
ਹਾਂ ਹਾਂ, ਬਣ ਗਏ ਬਣ ਗਏ ਆ ਗਏ।
ਬਣ ਗਏ ਪੂਰੇ ਦੇ ਕੀਤੇ ਚੱਕ
ਕਰ ਲੈ ਕਰ ਲੈ, ਮਿੱਠਾ ਚੈੱਕ ਕੀਤਾ ਵਾ,
ਚੈੱਕ ਦੋ ਕੌਲੇ ਖਾ ਗਿਆ ਉਹਦਾ ਕੀ ਇਹਦਾ ਚੈੱਕ ਲੱਗਣ
ਹੈਂ
ਚੈੱਕ ਕਰ ਲਿਆ ਮਿੱਠਾ ਤਾਂ ਇਹਨੂੰ ਕੁਛ।
ਡਿਆ।
ਮਿੱਠਾ ਤਾਏ ਕਰਾ ਲਿਆ ਚੱਕ। ਚਲੋ ਜੀ ਆ ਬੰਨ ਲਈਏ ਜੀ ਹੁਣ।
ਓਏ ਆਉਂਦੇ ਆ
ਗਿਰੀ ਪਰਾਂਦਾ ਅਖੀਰ ਦੇ ਵਿੱਚ ਗਿਰੀ ਪਰਾਂਦਾ ਘੁਮਾ ਦੇ ਘੁਮਾ ਦੇ,
ਰੰਗ ਚੈੱਕ ਕਰਾ, ਮੈਂ ਤੇ ਵਿਨੋਦ ਨੇ ਬਣਾਈ ਓ।
ਕੰਟਰੈਕਟ ਮਿਲ ਜਾਣਾ। ਹਾਂਜੀ
ਆ ਵੀ ਸੁੱਟ
ਚੱਲ ਘੁਮਾ ਦੇ ਹੁਣ ਮਾਮਾ ਚੰਗੀ ਤਰ੍ਹਾਂ।
ਜੱਗ ਫੇਰ ਦੇ
ਗਰਮ ਕਿੰਨੀ ਆ ਉਹ ਮਾਮਾ, ਇਹਨਾਂ ਘਰੋੜ ਕੇ ਫੇਰਨ ਨਹੀਂ ਉੱਤੋਂ ਉੱਤੋਂ ਫੇਰ ਏਦਾਂ ਮੈਂ ਧੱਕ ਦਿੰਦਾ ਵਾਂ ਤੇਜ਼ ਤੇਜ਼ ਫੇਰ।
ਬੰਦ ਕੇ ਤੇ ਤੇਰਾ ਮੈਂ ਕਿੱਥੇ ਮੈਨੂੰ ਲੱਗ ਗਿਆ ਕਿ ਚੱਲ ਓਏ।
ਚੱਲ ਬਸ ਕਰ ਬਸ ਕਰ ਪਾ ਹੁਣ। ਦੀ ਪੈ ਗਈ ਟੁੱਟ ਕੇ। ਭੂਆ ਖਾ ਲੈ। ਮੈਂ ਨਾ ਅੱਡੀ ਨਹੀਂ ਲੱਗਣ ਦੇਣੀ ਭੂਆ ਤੂੰ ਤੇ।
ਨਾ ਖਾਣ ਆਏ ਆਪਾਂ ਬਾਬੇ ਦੇ।
ਤੇ ਆ ਨਹੀਂ ਆਵੇ, ਇੱਥੇ ਵੀ ਪਾਣੀ ਹੈ ਨਹੀਂ, ਇੱਥੇ ਵੀ ਪਾਣੀ ਹੈ ਨਹੀਂ, ਇੱਥੇ ਵੀ ਮਤਲਬ ਤਿੰਨ ਖਾ ਗਈ ਆ।
ਐ ਭੂਆ ਰੱਖ ਰੱਖ ਭੂਆ ਨੂੰ ਰੱਖ ਗਿੰਦੂ, ਰੱਖ ਭੂਆ ਨੂੰ ਗਿੰਦੂ, ਭੂਆ ਨੂੰ ਰੱਖ ਛੇਤੀ। ਕੀ ਕਹਿਣ ਡਿਆ ਵਾ? ਪਹਿਲਾਂ ਸੇਵਾ ਕਰ ਲਿਆ ਕਰੋ। ਮੈਨੂੰ ਪਤਾ ਤੂੰ ਖਾ ਕੇ ਤੇ ਹੁਣ ਪਨੀਰ ਤੁਹਾਨੂੰ ਬਦਨਾਮ ਕਰਨ ਡਿਆ ਵਾ। ਹੱਥ ਤੇਲ ਵਾਲੇ, ਹੱਥ ਤੇਲ ਵਾਲੇ, ਇਹ ਸਬੂਤ ਤੁਹਾਡੇ ਕੋਲ। ਛਕੋ ਛਕੋ। ਹਾਂਜੀ ਹੈਂ ਨਾ ਨਾ ਗਿਆ, ਹੁਣ ਅਸੀਂ ਵੀ ਲੱਗੇ ਛਕਣ। ਹੈ ਜਕਾਰਾ ਆਂਦਾ ਭੂਆ, ਜਕਾਰਾ ਲਾ ਦੇ ਇੱਕ।
ਹਾਂ ਸਹੀ ਆਗਾ।
ਵਾਹਿਗੁਰੂ ਜੀ ਕੀ ਫਤਿਹ। ਨਿਹੰਗ ਸਿੰਘਾਂ ਵਾਲੇ ਲੰਗਰ, ਨਿਹੰਗ ਸਿੰਘਾਂ ਵਾਲੇ ਪ੍ਰਸ਼ਾਦੇ ਕੌਣ ਕੌਣ ਖਾਂਦਾ ਰਿਹਾ ਜੀ ਏਦਾਂ? ਮਜ਼ਾ ਵੱਖਰਾ ਲਿਆ, ਅਸੀਂ ਠੰਡਾ ਕਰ ਲਿਆ ਪ੍ਰਸ਼ਾਦਾ।
ਚੈੱਕ ਕਰ ਦਾਲ, ਦਾਲ ਚੈੱਕ ਕਰ, ਦਾਲ ਵੇ ਕਰ ਗੱਲ ਪ੍ਰਸਾਦੇ।
ਗਰਮਾ ਗਰਮ ਖਾਂਦੇ ਹੋਰ ਗੱਲ ਹੋਣੀ ਸੀ। ਹੈ ਏਦਾਂ ਹੀ ਏਦਾਂ ਹੀ ਸਰਬ ਲੋਹੇ ਦੀ ਦਾਲ ਦਾ ਰੰਗ ਹੀ ਵੱਖਰਾ ਵੇ।
ਇਧਰ ਜਿਆਦੀ ਦਾਲ ਹੋ ਗਈ ਆ, ਬੜੀ ਦਾਲ ਹੋਵੇ ਪਵਾ ਲਿਆ ਵਾ।
ਹਾਂਜੀ ਭਾਜੀ, ਪਤਾ ਮੈਨੂੰ।
ਪ੍ਰਸਾਦਾ ਲੈਣਾ, ਇੱਧਰ ਰੱਖ ਦਾਲ ਪਾਈਏ।
ਹੂੰ
ਇੱਧਰ ਵੀ ਲਾ ਨਾ, ਆ ਵੇਖ ਲੋ।
ਨਾਲ ਦਾਲ ਦਾ ਥਾਲਾ ਭਰ ਲਿਆ ਮਾਮਾ। ਇਹ ਕੀ ਕਹਦਾ ਜਾਣਾ
ਸਾਈਡ ਤੇ ਹੀ ਪ੍ਰਸਾਦਾ ਲੈ ਆਈਏ ਇੱਕ। ਦਵਿੰਦਰ
ਬਸ ਆਪਣਾ ਇੱਕੋ ਬੜਾ ਬਾਹਰ ਰੱਖੋ।
ਤੂੰ ਚੈੱਕ ਕਰਾ ਓਏ, ਚੈੱਕ ਕਰਾ। ਮੈਂ
ਬਸ ਤੁਹਾਨੂੰ ਭਰਾ ਆਈ ਆਈ ਮਜ਼ਾ ਆ ਮਜ਼ਾ ਪ੍ਰੋ ਡਰਾਈਵਰ। ਓਏ ਓਏ ਮੋਟਾ ਡਰ ਗਿਆ, ਡਰ ਗਿਆ
ਮਾਮਾ ਇੱਥੋਂ ਜੱਟ ਡੇ ਪੈਣਾ।
ਡਰ ਗਿਆ, ਇੱਧਰ ਨੂੰ ਜਾਣਾ ਗੋਲੀ ਵਾਂਗੂ।
ਡਰ ਗਿਆ, ਡਰ ਗਿਆ।
ਨਹੀਂ ਤੇਜ਼ ਜ਼ਿਆਦਾ ਏ, ਰੰਗ ਉੱਡ ਗਈ।
ਨਹੀਂ ਓਏ, ਤੇਜ਼ ਦਾ ਤਾਂ ਪਤਾ ਨਹੀਂ ਆ।
ਸੁੱਕੀ ਵੇਲਾ ਕਿਤੇ ਲੈ ਗਏ।
ਓਏ ਓਏ, ਤੇਜ਼ ਦਾ ਤਾਂ ਪਤਾ ਨਹੀਂ ਆ, ਬ੍ਰੇਕ ਤੇ ਪੈਰ ਪੂਰਾ ਰੱਖ ਦਿੰਦਾ ਉਹ।
ਟਕ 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 ਟਕ। ਬ੍ਰੇਕ ਤੇ ਪੈਰ ਰੱਖਿਆ ਭਾਵੇਂ ਜੋ ਮਰਜ਼ੀ ਹੋਏ, ਰਗੇ ਕਿਹੜਾ ਰੁਕਦਾ ਵਾ।
ਤੈਂ ਤੇ ਆਖਣ ਡਿਆ।
ਹੋਰ ਸ਼ਮੀਤਪਾਲ ਜੀ ਕੀ ਹਾਲ ਜੇ?
ਵਧੀਆ ਵਧੀਆ।
ਤੇ ਪਤੀਲੇ ਤੁਹਾਡੇ ਸਿਰ ਤੇ ਹੀ ਆਉਣੇ ਹਨਾ, ਇਹ ਬੜਾ ਕਿਹਾ ਵੀ ਤੁਸੀਂ ਉੱਤਰ ਜਾਓ, ਅਸੀਂ ਲੈ ਆਉਂਦੇ, ਆਂਦੇ ਨਹੀਂ ਜਾਣਾ ਵਾ।
ਨਹੀਂ ਤੇ ਚੱਕੋ ਦਾ ਪਤੀਲਾ ਚਾਹ ਬੜਾ ਮੁੰਡਿਆਂ ਨੂੰ ਯਾਰ ਨਵੀਂ ਟਰਾਲੀ ਦਾ, ਹਰ ਇੱਕ ਚੀਜ਼ ਦਾ ਚਾਹ ਹੁੰਦਾ ਵਾ।
ਇਹ ਲੋਡ ਹੈ, ਚਲਿਏ। ਗੱਡੀ ਲੋਡ ਹੋ ਗਈ ਓ। ਚੱਲ।
Push to start.
ਨਹੀਂ, ਇਹ ਸੈਂਸਰ ਆ।
ਆ ਭਾਜੀ ਚੱਲ ਕੰਡਕਟਰ,
ਸਲਫ ਮਾਰ ਓਏ। ਵੇਖੀ ਵੇਖੀ ਵੇਖੀ, ਚੱਲ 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 ਚੱਲ।
ਚੱਲ ਕੰਡਕਟਰ ਸਾਹਿਬ ਚੱਲ। ਇਹ ਆ ਉਹ ਕਰਤੀ ਆ ਢਿੱਲੀ ਕਰ।
ਉਹ ਚੁੱਕਦੀ ਗਿੱਲੀ। ਚੱਲ ਦਵਿੰਦਰ। ਓਏ ਦਵਿੰਦਰ ਨੇ ਉਹਨਾਂ ਦਾ ਹਾਂ, ਇਹਨੂੰ ਕਹਿੰਦੇ ਜਿੰਦ, ਇਹਨੂੰ ਕਹਿੰਦੇ ਜਿੰਦ।
ਆਪਾਂ ਨਹੀਂ ਅੱਗੋਂ ਹੋ ਗਈ ਏ।
ਚੱਲ।
ਪਤਾ ਮੈਨੂੰ ਭਰਾ, ਪੈਰ ਵੀ ਅੜ ਜਾਂਦਾ ਵਾ।
ਤੇ ਚੱਪਲ ਵੀ ਖਰਾਬ ਹੁੰਦੀ ਓ। ਆਹੋ।
ਪੱਕੇ ਫੜੋ ਡੱਬੂ।
ਉਹ ਰੋਜਾ ਵਿਨੋਦ, ਡੱਕ ਲੈ, ਡੱਕ ਲੈ, ਡੱਕ ਲੈ। ਓਏ ਆ ਪੱਖਾ ਡੇਪਣਾ ਹੀ। ਚੱਲ ਚੱਲ।
ਚਲੋ ਚਲੋ ਪੱਕਾ ਫੜੋ।
ਅਰ ਸਰਬਤ ਵੀ ਹਲ ਵਿੱਚ।
ਨਾ ਕਰ।
ਇਹੋ ਮਜ਼ਾ ਪਿੰਡ ਮੇਲੇ ਦਾ, ਭਾਵੇਂ ਗਰਮੀ ਆ ਭਾਵੇਂ ਪੱਖੇ ਫੜ ਲਓ ਪੁੱਤ,
ਹਾਂ ਚੱਲ ਜਾਣ ਦੇ,
ਲੈਣੇ ਦੇ ਗੇਅਰ ਕੱਢ
ਜਾਣ ਦੇ, ਜਾਣ ਦੇ।
ਗੇਅਰ ਤੇ ਹੱਥ ਹੀ ਰੱਖਣਾ ਲਾਗੇ ਬੈਠਾ ਵੇ ਤੇ ਚੱਪਦਾ ਹੀ ਨਹੀਂ।
ਬ੍ਰੇਕ ਨਹੀਂ ਹੈਗੀ ਬਿਲਕੁਲ,
ਮੈਂ ਕਿਹੜਾ ਭਜਾਉਣ ਡਿਆ ਵਾ ਭਰਾਵਾ, ਮੈਂ ਤੇ ਡਰ ਡਰ ਕੇ ਚਲਾਉਣ ਡਿਆ ਹੈਗਾ।
ਨਹੀਂ ਮੁੜਨਾ, ਬੈਕ ਕਰਨਾ ਪੈਣਾ ਏ। ਜਾ
ਕਰਨਾ ਪੈਣਾ।
ਤੂੰ ਮੈਨੂੰ ਡਰਾਈ ਜਾਂਦਾ ਓਏ
ਮੈਂ ਡੱਬੂ ਦਾ ਬੈਕ ਗੇਅਰ ਹੈਗਾ ਏ,
ਡਰਾਈਵਰ ਵੇ।
ਸਾਈਡ ਗਲਾਸ ਟੁੱਟੇ ਐ।
ਅਜੇ ਵੀ ਨਹੀਂ ਮੁੜਨਾ ਤੇਰਾ, ਨਹੀਂ ਮੁੜਨਾ।
ਮੁੜ ਗਿਆ ਗਿਆ ਜੇ ਮੁੜ ਗਿਆ ਤੇ ਜਿੱਦੋਂ ਜੇ ਮੁੜ ਗਿਆ ਤੇ ਜੇਠੀ ਦੁਕਾਨ ਨੇ ਸਾਰਿਆਂ ਠੰਡੇ ਪਿਉਣੇ ਵੇਖ ਲਾ।
ਠੀਕ ਆ, ਠੀਕ ਆ।
ਧਿਆਨ ਰੱਖੀ ਕਰ ਗੱਲ ਇੱਥੇ ਨੇ ਬੱਚਾ ਹੈਗਾ ਠੰਡਾ ਪਾ ਲੈਣਾ ਤੈਨੂੰ।
ਹਾਂ ਠੰਡਾ ਚ ਬੱਚੇ ਜੀ ਪੀਣਾ ਮੈਂ।
ਡੱਬੂ ਨੂੰ ਵੀ ਗੱਲਾਂ ਆਉਂਦੀਆਂ ਨਾ ਜਿਹੜੀਆਂ ਪ੍ਰਾਈਵੇਟ ਬੱਸਾਂ ਚੱਲਦੀਆਂ ਹੁੰਦੀਆਂ ਐ ਚਲਾਉਂਦੇ ਹੁੰਦੇ, ਕਿਉਂਕਿ ਉਹ ਟੇਬਲ ਜਾਂ ਉਹ ਬਣਿਆ ਹੁੰਦਾ ਸੀ ਤੇ ਉੱਤੇ ਬੈਠੇ ਹੁੰਦੇ ਲੋਕ ਐ ਚਲਾਉਂਦੇ ਹੁੰਦੇ ਆ।
ਪੱਖੇ ਨੂੰ ਹੱਥ ਰੱਖੀ ਓਏ।
ਮੇਰੇ ਨਾਲ ਚੁੱਕ
ਤੂੰ ਵੀ ਇੱਕ ਤੇ ਨਾ ਪੱਖਾ ਵੱਜੇ, ਡੱਬੂ ਦਾ ਧਿਆਨ ਰੱਖੀ ਨਾ, ਇੱਕ ਤੇ ਪੱਖਾ ਵੱਜ।
ਮੇਰੀ ਮੇਰੇ ਸਿਰ ਨਾ ਲੈ ਕੋਈ
ਡੱਬੂ ਡੱਬੂ ਰੰਗਾ ਆਇਆ ਹੋਵੇ।
ਲਾਟ ਚੈੱਕ ਕਰਾਏ ਮੇਰੀ ਲਾਟ, ਉਹ ਲਾਟ ਇੱਥੇ ਹੈਗੀ ਆ।
ਮਾਮਾ ਰਾਹ ਚੈੱਕ ਕਰਾਉਣ ਡਿਆ ਮੈਂ। ਲੈ
ਇਹ ਲਾਓ ਥੱਲੇ ਦੀ ਆ ਤੇ ਇਹਦੇ ਵੀਡੀਓ ਬਣਾਉਣੀ ਏਦਾਂ।
ਆ ਕਿਹੜੇ ਚੱਕਰੀ ਪਏ ਆ ਓਏ?
ਚੱਲ ਚੱਲ ਬਹਿ ਰਗੜੀਏ ਪੱਟੀ ਕਰਦੇ ਬੰਦ ਬੱਲੀ।
ਚੱਲ ਜਾਣ ਦੇ, ਜਾਣ ਦੇ। ਇਹ ਬਾਹਰੋਂ ਖੋਲਦੀ ਆ,
ਇਹ ਚਾਈਲਡ ਲੋਕ ਲੱਗਾ ਵਾ, ਅੰਦਰੋਂ ਨਹੀਂ ਖੁੱਲਦੀ।
ਅੰਦਰੋਂ ਨਹੀਂ ਖੋਲਦੀ। ਚੱਲ ਜਾਣ ਦੇ।
ਉਸਤਾਦ ਜੀ ਆਉਂਦੋ ਆਉਂਦੋ, ਉਸਤਾਦ ਜੀ ਆਉਂਦੋ ਆਉਂਦੋ, ਉਸਤਾਦ ਜੀ ਆਉਂਦੋ ਆਉਂਦੋ ਆਉਂਦੋ।
ਉਸਤਾਦ ਜੀ ਧਿਆਨ।
ਇਹ ਟਰੱਕ ਚਲਾਉਣ ਨਾਲੋਂ ਵੀ ਰਿਸਕੀ ਕੰਮ ਉਸਤਾਦ ਜੀ ਤੇਰੇ ਕੋਈ।
ਓਏ, ਉਹ ਕਿਹੜੀ ਖੁਸ਼ੀ ਨਾਲ ਵਿੱਚ ਬੈਠਾ ਵਾ?
ਉਹ ਉਹਨੂੰ ਆ ਵੀ ਉੱਤੇ ਜਾਣਾ ਜੋ ਨਿਸ਼ਾਨਾ ਇੱਥੇ ਆ,
ਪਰੇ ਰੱਖ ਇਹਨੂੰ ਕਹ ਪਰੇ ਨੂੰ।
ਜੋ ਨਿਸ਼ਾਨਾ ਜੀ। ਉਹ ਵੈਗਨ ਹੀ ਵੈਗਨਰ, ਉਹ ਜੀ ਵੈਗਨ ਇਹ ਮਸਤ।
ਇਹ ਲੈ- ਇਹ ਮਸਟੈਂਗ।
ਉਹ ਇਧਰ ਇਹ ਕਰ ਚੈੱਕ, ਚੈੱਕ ਕਰ ਤੂੰ, ਵੇਖ ਵੇਖ ਵੇਖ, ਕਰ ਚੈੱਕ।
ਓਏ ਨਹੀਂ, ਡਿਫੈਂਡਰ ਹੈ, ਡਿਫੈਂਡਰ ਉਹ। ਡਿਫੈਂਡਰ ਹੈ, ਡਿਫੈਂਡਰ। ਚੱਲ
ਆਨ ਕਰ ਥੋੜਾ।
ਮੈਂ ਫੋਨ।
ਆਵੇ ਓਏ, ਇਹ ਹੱਥ ਨਾਲ ਹੁੰਦੇ ਆ। ਸਾਈਡ ਲੈ ਕਰ ਮੋਟਾ, ਪਰੇ ਕਰ ਹੱਥ।
ਉਸਤਾਦ ਜੀ ਕਿੱਥੇ ਕਿੱਥੇ?
ਚੱਲ ਜਾਣ ਦੇ, ਜਾਣ ਦੇ, ਜਾਣ ਦੇ।
ਓਕੇ ਓਕੇ ਜੀ। ਉਹ ਆ ਬਲੌਕ ਕੱਢਦੀ ਓਏ ਇੰਨਾ ਕੁ।
ਪਰੇ ਰੱਖ ਵਿਨੋਦ, ਪਰੇ।
ਬਹੁਤ ਲੱਗ ਜਾਣਾ।
ਨਹੀਂ ਜਾਣਦੇ ਜਾਣਦੇ ਆਪੇ ਹੋ ਜਾਂਦੀ ਪਰੇ।
ਚਲੋ ਚਲੋ ਜਨਾਬ, ਸਲਿੱਪ ਸਲਿੱਪ ਡ੍ਰਿਫਟਿੰਗ ਡੱਫਿੰਗ ਨਹੀਂ ਡ੍ਰਿਫਟਿੰਗ।
ਡ੍ਰਿਫਟ ਪੂਰੀ ਕਰਦੀ ਆ।
ਦੂਜਾ ਕਿਉਂ ਬਣਿਆ ਵਾ ਅਕਸ਼ੇ ਕੁਮਾਰ?
ਇਹ ਅਰਜੰਜਾ। ਓਏ ਓ ਓਏ, ਰਸ਼ੀਅਨ ਟੈਂਕ ਕੱਢ ਕੇ ਲਿਆਉਣਾ ਪੈਣਾ ਇਹਨੂੰ ਕੱਢਣ ਲਈ ਹੈ ਓਏ।
ਮਾਮਾ ਅਕਸ਼ੇ ਹੁਣੀ ਵੀ ਥੱਲੇ ਆ ਪਹਿਲੋਂ ਪਰ ਵੇ ਆਵਾਜ਼, ਇੱਕ ਮਿੰਟ, ਲੋਕ ਆਪ ਲਵਾਉਂਦੇ ਆ ਨਾ ਆਵਾਜ਼ਾਂ ਵਾਲੇ।
ਕਿਉਂ ਅੱਗੋਂ
ਕਿਉਂ ਮੰਨਦਾ
ਰੇਸ ਤੇ ਐ ਦੇਣ ਦੇ ਤੇ ਤੇਲ ਪੂਰਾ ਮਿਣ ਕੇ ਆਪ ਪਾਇਆ ਹੁੰਦਾ।
ਨਹੀਂ? ਤੇਲ ਪਾ ਲੈਨੇ, ਤੇਲ ਦੀ ਨਹੀਂ ਟੈਨਸ਼ਨ।
ਗੱਲ ਤੇਲ ਦੀ ਨਹੀਂ ਹੈ, ਗੱਲ ਪੈਟਰੋਲ ਪੰਪ ਤੇ ਪਹੁੰਚ।
ਉਹ ਲਵੇੜ ਤੇ ਹੀ ਨਿਆਣੇ।
ਗਾਲਾਂ ਕੱਢਣ ਡੇ ਓ।
ਇਹ ਗੱਡੀ ਦੀ ਹਰ ਮੇਲੇ ਦੇ ਨਾ ਇਹ।
ਪੁੱਛਿਆ ਜੇ। ਓਏ ਜੇ ਤੇਲ ਵਾਲਾ ਕੈਨ ਰੱਖਿਆ ਸੀ ਕੱਲ ਸੱਚ ਮੈਂ।
ਉਹ ਆਪਾਂ ਪਾਤਾ ਕੱਢਤਾ ਚਾਚੇ।
ਨਹੀਂ ਨਹੀਂ, ਇੱਕ ਹੋਰ ਲਿਆਂਦਾ ਸੀ ਰਾਤ ਜਾ ਕੇ ਅਸੀਂ।
ਅੱਛਾ,
ਫੇਰ ਲੈਂਦਾ।
ਆਹੋ,
ਉਹ ਪਾਤਾ ਨਾ ਸਵੇਰੇ ਉਹਨਾਂ ਨੇ ਜਨਰੇਟਰ 'ਚ।
ਜਨਰੇਟਰ 'ਚ ਨਹੀਂ ਪਾਇਆ ਯਾਰ।
ਕਰ ਗੱਲ ਬਲੌਗ ਕਿਤੇ ਉਹ ਉਹਨਾਂ ਦਾ ਪੰਪ ਤੱਕ ਨਹੀਂ ਪਹੁੰਚਾਉਣੀ ਇਸ ਹਿਸਾਬ ਨਾਲ ਅੱਜ ਇਹੋ ਜਿਹੇ ਹਾਲ ਹੋ ਗਏ ਆ।
ਜਾਣਾ ਹੀ ਉਹ ਮੇਰਾ ਵਿਆਹ ਹੀ ਉਹ।
ਇਹ ਕਿਹੜਾ ਮੈਂ- ਮਾਮਾ ਭੱਜੀ ਨਹੀਂ, ਰਿੰਗਦੀ ਜਾਂਦੀ ਆ,
ਨਹੀਂ, ਮੈਨੂੰ ਡਰ ਲੱਗਣ ਡਿਆ ਵਾ।
ਉਹ ਰੋਡ ਤੇ ਜਾਣੀ ਉਹ ਸ਼ੋਕ ਦੀ, ਉਹ ਰੋਡ ਤੇ ਆਣੀ ਉਹ।
ਰਿੰਗਦੀ ਜਾ- ਮੈਂ ਭਜਾਉਣੀ ਨਹੀਂ ਨਾ ਵੀਰ।
ਬਲੌਗ ਰਹਿ ਗਿਆ, ਵੀਡੀਓ ਰਹਿ ਗਈ ਨਾ ਮੇਰੀ।
ਆਹ ਭਾਈ ਵਿਆਹ ਹੀ।
ਉਹ ਡੈਡੀ ਘਰ ਦੇ ਬੂਹੇ ਖੜੀ ਖਲੋਤਾ। ਮੱਝਾਂ ਕਿਦੋਂ ਧੁੱਪੇ।
ਜਦੋਂ ਆਇਆ ਉਹ
ਮੋਟਾ ਵੀ ਧੁੱਪੇ ਹੀ ਆ, ਮੋਟਾ ਕਿਹੜਾ ਛਾਵੇਂ ਸਵੇਰ ਦਾ।
ਉਹ ਵੀ ਰਾਲੀਆਂ ਬੱਕਰੀਆਂ ਵੀ।
ਗਾਲਾਂ ਖਾਣ ਕਾਹਦਾ ਡਿਆ।
ਹੈ
ਬੱਕਰੀ।
ਗੱਡੀ।